ਜਿਨ੍ਹਾਂ ਦਾ ਵਿਚਾਰਿਆਂ ਦਾ ਨਹੀਂ ਚੱਲਦਾ, ਸ਼ੌਂਕ ਵੀ ਆ ਤੇ ਉਹਨਾਂ ਦੇ ਦਿਮਾਗ 'ਚ ਕੀੜਾ ਵੀ ਆ, ਤੇ ਘਰੇ ਫਿਰ ਕਲੇਸ਼ ਹੀ ਰਹਿੰਦਾ, ਨਾ ਤਾਂ ਗਾਇਕੀ ਨਹੀਂ ਕੁਛ ਖੱਟਿਆ ਜਾਂਦਾ ਤੇ ਕੋਈ ਕੰਮਕਾਰ ਹੁੰਦਾ ਨਹੀਂ। ਚੱਲ ਤੁਸੀਂ ਇਹ ਕਲੇਸ਼ ਤੋਂ ਤਾਂ ਬਚੇ ਹੋ ਕਿਉਂਕਿ ਤੁਹਾਡਾ ਚੁੱਲ੍ਹਾ ਚੱਲਦਾ, ਜੱਟ ਜ਼ਿਮੀਂਦਾਰ ਨੂੰ ਜ਼ਮੀਨ ਵੀ ਹੈਗੀ ਤੇ ਆਪਦਾ ਸਰਕਾਰੀ ਮੁਲਾਜ਼ਮ।
ਹਾਂ, ਮੈਂ ਨਾਲ ਦੀ ਨਾਲ ਇੱਕ ਨਾ ਫਾਦਰ ਸਾਹਿਬ ਮੇਰੇ, ਉਹ ਮੈਨੂੰ ਖੇਤ ਘੱਟ ਲਿਜਾਂਦੇ, ਹਾੜੀ ਸਾਉਣੀ ਮੈਂ ਕੰਮ ਕਰਦਾ ਸੀ, ਜੇ ਨਹੀਂ ਤਾਂ ਫਿਰ ਉਹ ਮੈਨੂੰ ਕੁੱਟ-ਕੁੱਟ ਕੇ ਗਾਲਾਂ ਗੁਲਾਂ ਦੇ ਕੇ ਡੱਕਰ ਦਿੰਦੇ ਸੀ ਵੀ ਇਹ ਖੇਤੀ 'ਚ ਨਾ ਰਹੇ।
ਵੱਡੀ ਗੱਲ ਇਹ ਹੈ। ਉਹ ਅੱਛਾ,
ਹੋ ਚੇਤੇ ਕਰ ਕਰ ਰੋਨੇ ਆ ਤੇਰੇ ਪਿਆਰ 'ਚ ਗੁੰਦੇ ਵੇ, ਸੱਜਣਾ ਤੇਰੇ ਬਾਝੋਂ ਵੇ ਦਿਨ ਕੱਟ ਨਾ ਹੁੰਦੇ ਵੇ, ਸੋਹਣਿਆ ਤੇਰੇ ਬਾਝੋਂ ਵੇ ਦਿਨ ਕੱਟ ਨਾ ਹੁੰਦੇ ਵੇ।
ਹਾਂ, ਵਾਹ। ਇੱਕ ਗੱਲ ਹੋਰ ਪੁੱਛਣੀ ਆ, ਮੈਂ ਤੁਹਾਡੀਆਂ ਟੇਪਾਂ ਦੇਖਦਾ ਸੀਗਾ, ਪਹਿਲੀਆਂ ਦੋ ਤਿੰਨ ਟੇਪਾਂ ਆਈਆਂ, ਉਹਨਾਂ 'ਚ ਨਾਂ ਹੋਰ ਆ, ਪਿਛਲੀਆਂ ਇੱਕ ਦੋ 'ਚ ਤੁਸੀਂ ਨਾਂ ਉਹ ਜਿਵੇਂ ਨੀ ਉਹ ਟਰੈਕਟਰ ਮੂਹਰੇ ਟਰਾਲੀ ਪਿੱਛੇ, ਕਿਤੇ ਟਰਾਲੀ ਮੂਹਰੇ ਟਰੈਕਟਰ ਪਿੱਛੇ, ਪਹਿਲਾਂ ਦਾ Major Sandhu ਸੀ, ਹੁਣ ਉਹ ਪਿਛਲੀਆਂ 'ਚ Sandhu Major ਕਰਦਾ, ਇਹ ਕੀ ਚੱਕਰ ਆ?
ਇਸ਼ਕੇ ਦੀ ਬਗੇ ਹਨੇਰੀ ਗੁੱਡੀ ਚੜ੍ਹ ਲਈ ਅਸਮਾਨੀ, ਖਾਂਦੀ ਡਿੱਕ ਡੋਲੇ ਸੱਜਣਾ ਵੇ ਹੋ ਨਾ ਜਾਵੇ ਬਦਨਾਮੀ। ਇਸ਼ਕੇ ਦੀ ਬਗੇ ਹਨੇਰੀ ਗੁੱਡੀ ਚੜ੍ਹ ਲਈ ਅਸਮਾਨੀ, ਖਾਂਦੀ ਡਿੱਕ ਡੋਲੇ ਸੱਜਣਾ ਵੇ ਹੋ ਨਾ ਜਾਵੇ ਬਦਨਾਮੀ। ਨਜ਼ਰਾਂ ਤੋਂ ਰਹੀਏ ਬਚ ਕੇ ਪੈ ਨਾ ਜਾਏ ਮਾਰ ਵੇ, ਡੋਰ ਕਮਜ਼ੋਰ ਪਿਆਰ ਦੀ ਤੁਣਕੇ ਨਾ ਮਾਰ ਵੇ। ਵੱਡੇ ਲੋਕਾਂ ਦੀ ਸੰਗਤ ਕਰਨ ਨੂੰ ਮਿਲ ਜਾਂਦੀ ਹੈ।
ਹਾਂ।
ਉਦੋਂ ਬਾਹਲੀ ਮੱਤ ਮੁੱਤ ਨਹੀਂ ਹੁੰਦੀ ਸੀ ਜਦੋਂ ਸ਼ੁਰੂ ਕੀਤਾ ਦੌਰ।
ਹੂੰ
ਉਹ ਬਸ ਸੰਗਤ ਤੋਂ ਸਿੱਖਿਓ, ਕਹਿੰਦਾ ਵੀ ਪੁੱਤ ਪਹਿਲਾਂ ਸਰੋਤੇ ਬਣੋ, ਤੁਹਾਡੇ ਕੰਨ ਰਸ ਹੋਣ, ਜਦੋਂ ਤੁਸੀਂ ਸਰੋਤੇ ਬਣ ਜਾਂਦੇ ਹੋ ਉਦੋਂ ਬਾਅਦ ਗਾਉਣਾ ਸੌਖਾ।
ਹੂੰ।
ਕੌਫੀਆਂ ਪਿਆਈਆਂ ਨਾਲੇ ਸ਼ਾਪਿੰਗਾਂ ਕਰਾਈਆਂ, ਮਾਰ ਮਿੱਠੇ ਪੋਚੇ ਸਾਤੋਂ ਫੀਸਾਂ ਤੂੰ ਭਰਾਈਆਂ।
ਸੋ ਦੋਸਤੋ, ਸਵਾਗਤ ਆ ਅੱਜ ਸਾਡੇ ਜਿਹੜੇ ਮੁੱਖ ਮਹਿਮਾਨ ਆ, ਸਾਡੇ ਆਪ ਦੇ ਦੋਸਤ ਆ ਬਾਈ Sandhu Major. ਹੋਰ ਜੀ ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਗਾਇਕੀ ਕਿਵੇਂ ਚੱਲਦੀ ਹੈ?
ਗਾਇਕੀ ਚੱਲੀ ਜਾਂਦੀ ਹੈ ਜੀ, ਖੇਤੀਬਾੜੀ ਵੀ ਚੱਲੀ ਜਾਂਦੀ ਹੈ,
ਖੇਤੀਬਾੜੀ ਕਿਵੇਂ ਚੱਲਦੀ ਹੈ? ਸਰਕਾਰੀ ਮੁਲਾਜ਼ਮ ਉਹ ਕਿਵੇਂ ਚੱਲੀ ਜਾਂਦਾ?
ਉਹ ਵੀ ਚੱਲੀ ਜਾਂਦਾ ਜੀ।
ਦੇਖੋ ਇਹ ਕਈ ਇਹਨਾਂ 'ਚ ਹੈਗੇ ਨੇ ਰੰਗ, ਮੈਂ ਤੁਹਾਨੂੰ ਦੱਸ ਦਿਆਂ। ਪਹਿਲੀ ਗੱਲ ਤਾਂ ਇਹ ਵੀ ਕੱਦੂ 'ਚ ਪਾ ਕੇ ਡੰਡਾ ਜੱਟਾਂ ਦਾ ਮੁੰਡਾ ਗਾਉਣ ਲੱਗਿਆ, ਉਹ ਵੀ ਘਰੋਂ ਪਹਿਲਾਂ ਮੈਨੂੰ ਪਤਾ ਵੀ ਕਹਿੰਦੇ ਬੰਦ ਸੀ ਭਾਈ ਇਹ ਗਾਉਣਾ ਨਹੀਂ, ਤੇ ਹੋ ਜਾਂਦਾ ਸੀ।
ਜੱਟਾਂ ਦਾ ਮੁੰਡਾ ਗਾਉਂਦਾ। ਉਹ ਪ੍ਰੋਬਲਮ ਸੀਗੀ। ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਆ ਫਾਦਰ ਸਾਹਿਬ ਇੱਕ ਤਾਂ ਫੌਜੀ ਸੀ ਤੇ ਇੱਕ ਤੁਹਾਨੂੰ ਪਤਾ ਵੀ ਜੱਟਾਂ ਵਾਲਾ, ਉਹ ਕਹਿੰਦੇ ਵੀ ਨਹੀਂ ਵੀ ਇਹ ਕੰਮ ਨਹੀਂ ਚੱਲਣਾ, ਤੇ ਹਾਂਜੀ ਹਾਂਜੀ।
ਤੇ ਉਹ ਹੁੰਦਾ ਸਮਾਂ ਸੀਗਾ। ਪਹਿਲਾਂ ਬਾਈ ਮੈਨੂੰ ਆਪਦੇ ਪਿੰਡ ਬਾਰੇ ਤੇ ਪੜ੍ਹਾਈ ਬਾਰੇ ਦੱਸੋ ਤੇ ਕਿੱਥੇ ਆਪਾਂ ਜੌਬ ਕਰਦੇ ਹਾਂ ਉਹ ਦੱਸੋ, ਆਪਾਂ ਗਾਇਕੀ ਦੀਆਂ ਗੱਲਾਂ ਨਾਲ ਦੀ ਨਾਲ ਕਰੀਏ।
ਪਿੰਡ ਮੇਰਾ ਮਾਣੂਕੇ Sandhu, ਤੇ ਪੜ੍ਹਿਆ ਮੈਂ ਪਿੰਡ ਹੀ।
ਹਾਂਜੀ, ਹਾਂਜੀ।
ਤੇ ਫਿਰ ਮੈਂ ਚੱਲ ਗਿਆ ਦਸ਼ਮੇਸ਼ ਪਬਲਿਕ ਸਕੂਲ ਬਿਲਾਸਪੁਰ।
ਹਾਂਜੀ।
ਤੇ ਉਸ ਤੋਂ ਬਾਅਦ ਮੈਂ ਜੋਬ ਲੱਗ ਗਿਆ ਇੱਥੇ ਰਾਏਕੋਟ ਹੀ ਹੁੰਨਾ, ਜਲ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਵਿੱਚ ਆ।
ਠੀਕ ਠੀਕ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਤੇ ਉਹ ਮੇਰਾ ਚੱਲੀ ਜਾਂਦਾ ਵਧੀਆ ਮਾਲਕ।
ਕਿਉਂਕਿ ਨਹੀਂ ਬਾਈ, ਮੈਂ ਤੈਨੂੰ ਦੱਸਦਾ, ਜਿਹੜੇ ਇਕੱਲੇ ਕਲਾਕਾਰ ਹੀ ਆ ਨਾ ਇੱਥੇ, ਜਿਨ੍ਹਾਂ ਦਾ ਵਿਚਾਰਿਆਂ ਦਾ ਨਹੀਂ ਚੱਲਦਾ, ਸ਼ੌਂਕ ਵੀ ਆ ਤੇ ਉਹਨਾਂ ਦੇ ਦਿਮਾਗ 'ਚ ਕੀੜਾ ਵੀ ਆ, ਤੇ ਘਰੇ ਫਿਰ ਕਲੇਸ਼ ਹੀ ਰਹਿੰਦਾ, ਨਾ ਤਾਂ ਗਾਇਕੀ ਨਹੀਂ ਕੁਛ ਕੱਟਿਆ ਜਾਂਦਾ ਤੇ ਕੋਈ ਕੰਮਕਾਰ ਹੁੰਦਾ ਨਹੀਂ। ਚੱਲ ਤੁਸੀਂ ਇਹ ਕਲੇਸ਼ ਤੋਂ ਤਾਂ ਬਚੇ ਹੋ, ਕਿਉਂਕਿ ਤੁਹਾਡਾ ਚੁੱਲ੍ਹਾ ਚੱਲਦਾ, ਜੱਟ ਜ਼ਿਮੀਂਦਾਰ ਹੋ, ਜ਼ਮੀਨ ਵੀ ਹੈਗੀ ਤੇ ਆਪਦਾ ਸਰਕਾਰੀ ਮੁਲਾਜ਼ਮ ਹੋ।
ਹਾਂ, ਮੈਂ ਨਾਲ ਦੀ ਨਾਲ ਇੱਕ ਨਾ ਫਾਦਰ ਸਾਹਿਬ ਮੇਰੇ, ਉਹ ਮੈਨੂੰ ਖੇਤ ਘੱਟ ਲਿਜਾਂਦੇ, ਹਾੜੀ ਸਾਉਣੀ ਮੈਂ ਕੰਮ ਕਰਦਾ ਸੀ, ਜੇ ਨਹੀਂ ਤਾਂ ਫਿਰ ਉਹ ਮੈਨੂੰ ਕੁੱਟ-ਕੁੱਟ ਕੇ ਗਾਲਾਂ ਗੁਲਾਂ ਦੇ ਕੇ ਡੱਕਰ ਦਿੰਦੇ ਸੀ ਵੀ ਇਹ ਖੇਤੀ 'ਚ ਨਾ ਰਹੇ।
ਵੱਡੀ ਗੱਲ ਇਹ ਹੈ। ਉਹ ਅੱਛਾ, ਠੀਕ।
ਫਿਰ ਮੈਂ ਨਾਲ ਦੀ ਨਾਲ ਕੰਮ ਵੀ ਤਿੰਨ ਚਾਰ ਕੰਮ ਮੇਰੇ ਕੋਲ ਸੀਗੇ। ਮੈਂ ਕਿਉਂਕਿ ਉਹ ਕਹਿੰਦੇ ਹੁੰਦੇ ਸੀਗੇ, ਕਹਿੰਦੇ ਵੀ ਪੁੱਤ ਤੁਸੀਂ ਹੱਥਾਂ ਦੇ ਕਾਰੀਗਰ ਹੋਣੇ ਜ਼ਰੂਰੀ ਹੋ। ਚਲੋ ਮੈਨੂੰ ਨੌਕਰੀ ਮਿਲ ਗਈ, ਮਹਾਰਾਜ ਨੇ ਕਿਰਪਾ ਕੀਤੀ ਤੇ ਮੈਨੂੰ ਉਹ ਵਧੀਆ ਹੋ ਗਿਆ ਵੀ ਮੈਂ ਫੇਰ ਵੀ ਬਚ ਗਿਆ।
ਨਹੀਂ।
ਤੇ
ਅੱਛਾ, ਗਾਇਕੀ ਵੱਲ ਕਿਵੇਂ ਹੈ?
ਗਾਇਕੀ ਬੰਨੀ ਆਇਆ ਮੈਂ, ਮੇਰੇ ਮਿੱਤਰ ਸੀਗੇ, ਉਹ ਬਸ ਉਹੀ ਕੰਮ ਕਰਦੇ।
ਅੱਛਾ ਜੀ।
ਐਕਚੁਅਲੀ ਮੈਂ ਕੰਮ ਸਿੱਖਦਾ ਸੀਗਾ ਇਲੈਕਟ੍ਰੀਸ਼ਨ ਦਾ।
ਅੱਛਾ ਜੀ।
ਉੱਥੇ ਬੰਦੇ ਅਸੀਂ ਇਕੱਠੇ ਹੋ ਗਏ, ਸਿੰਗਰ ਇਕੱਠੇ ਹੋ ਗਏ, ਮੁੰਡਾ ਪਿੰਡੋਂ ਸੀਗਾ ਪੰਮਾ ਮਾਣੂ ਕੇ, ਲਾਲੀ ਖਾਨ, ਅਸੀਂ ਉੱਥੇ ਇਕੱਠੇ ਹੀ ਕੰਮ ਕਰਦੇ ਸੀ।
ਉਹ ਅੱਛਾ, ਤੁਹਾਡਾ ਜਾਣੀ ਸਰਕਲ ਹੀ ਉਹੋ ਜਿਹਾ ਬਣਿਆ ਉੱਥੋਂ ਹੀ।
ਉੱਥੋਂ ਕੰਮ ਸ਼ੁਰੂ ਹੋ ਉਹ ਇੱਕ ਦਾਇਰਾ ਜਿਹਾ ਬਣ ਗਿਆ, ਗਰਾਊਂਡ ਜਿਹਾ ਬਣ ਗਿਆ। ਹਾਂ, ਗਾਉਣ ਗੂਣ ਦਾ ਮੈਂ ਉਦੋਂ ਨਹੀਂ ਲੱਗਿਆ ਸੀ, ਨਾ ਮੈਨੂੰ ਗਾਉਣ ਦਾ ਸੀਗਾ ਵੀ ਮੈਂ ਗਾਊਂਗਾ।
ਪਹਿਲਾਂ ਤੁਸੀਂ ਲਿਖਦੇ ਹੁੰਦੇ ਸੀ?
ਹਾਂ, ਮੈਂ ਲਿਖਦਾ ਸੀਗਾ ਪਹਿਲਾਂ।
ਪਹਿਲਾਂ ਲਿਖਦੇ ਸੀ, ਫਿਰ ਲਿਖਣ ਤੋਂ ਗਾਇਕੀ ਵੱਲ ਆਏ।
ਫਿਰ ਉਹ ਲਿਖਣ ਤੋਂ ਜਦੋਂ ਚੱਲਦਾ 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 ਫਿਰ ਕੰਮ।
ਕਿਤੇ ਐਂ ਤਾਂ ਨਹੀਂ ਹੋਇਆ ਵੀ ਪਹਿਲਾਂ ਤੁਸੀਂ ਲਿਖਦੇ ਸੀ, ਕਿਸੇ ਨੂੰ ਗੀਤ ਦਿੱਤਾ ਹੋਵੇ ਯਾਰ ਵੀ ਆ ਗਾ, ਤੇ ਅਗਲੇ ਨੇ ਗਾਇਆ ਨਾ ਹੋਵੇ ਜਾਂ ਕਿਸੇ ਨੇ ਹੋਰ ਨਾਂ ਠੋਕਤਾ ਹੋਵੇ, ਤੇ ਫਿਰ ਐ ਕਿਹਾ ਵੀ ਚੱਲ ਆਪ ਹੀ ਗਾ ਲਓ ਯਾਰ?
ਨਹੀਂ ਨਹੀਂ, ਆਏ ਮੇਰਾ ਹੋਇਆ ਹੀ ਨਹੀਂ। ਮੈਂ ਕੁਦਰਤੀ ਗੱਲ ਆ Grewal ਸਾਹਿਬ, ਮੈਂ ਅੱਜ ਤੱਕ ਮੇਰੇ ਤੇ ਦੋ ਤਿੰਨ ਗੱਲਾਂ ਰਹੀਆਂ।
ਹਾਂਜੀ।
ਇੱਕ ਤਾਂ ਮੈਂ ਚੱਕ ਕੇ ਗਾਣਾ ਕਿਸੇ ਕੋਲ ਲੈ ਕੇ ਨਹੀਂ ਗਿਆ ਬਿਲਕੁਲ ਹੀ, ਤੇ ਉਹ ਦੂਜਾ ਮੈਂ ਹੁਣ ਗਾਉਣ ਵੀ ਲੱਗ ਗਿਆ।
ਉਹ ਠੀਕ। ਹਾਂ ਹਾਂ।
ਮੈਂ ਕਦੇ ਵੀ ਐਂ ਨਹੀਂ ਦੇਖਿਆ ਕਿਸੇ ਨੂੰ, ਮੈਂ ਭਾਵੇਂ ਮੇਰੇ ਬੰਦਾ ਨੇੜੇ ਆ, ਨਾਲ ਦਾ ਹੀ ਆ, ਉਹਨੂੰ ਮੈਂ ਕਦੇ ਐਂ ਵੀ ਨਹੀਂ ਕਿਹਾ ਯਾਰ ਵੀ ਤੂੰ ਪ੍ਰੋਗਰਾਮ ਹੀ ਲਵਾਉਣਾ ਮੇਰਾ ਲਵਾ ਲਾ, ਇਹ ਵੀ ਨਹੀਂ ਮੈਂ ਕਿਹਾ। ਦੂਜਾ ਗੱਲ ਵੀ ਮੈਂ ਕਦੇ ਬਗੈਰ ਸੱਦੇ ਨਾ ਮੇਲੇ ਤੇ ਗਿਆ, ਨਾ ਮੈਂ ਕਦੇ ਵੀ ਕਿਸੇ ਨੂੰ ਵੀ। ਜੇ ਕੋਈ ਹਾਂ ਹਾਂ, ਉੱਥੇ ਹਾਂ ਹਾਂ, ਇਹ ਮੇਰੇ ਹਾਂ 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 ਹਾਂ, ਇਹ ਮੇਰੇ ਅਸੂਲ ਹੀ ਰਹੇ ਆ।
ਮਾਨ ਸਨਮਾਨ ਨਾਲ ਸੱਦੋ ਤਾਂ ਉੱਥੇ ਜਾਂਦੇ ਹੋ, ਐ ਨਹੀਂ ਵੀ ਕਿਸੇ ਦੇ ਨਹੀਂ ਜਿਵੇਂ ਪਿੱਛੋਂ ਝੱਗਾ ਖਿੱਚੀ ਜਾਣਾ, ਟਾਈਮ ਦਵਾ ਦਿਓ, ਉਹ ਕੰਮ ਨਹੀਂ ਕੀਤਾ।
ਬਾਕੀ ਗੱਲਾਂ ਆ ਵੀ ਸ਼ਬਦਾਂ ਦੀ ਮਾਲਾ ਵਾ, ਤੇ ਇਹ ਤਾਂ ਕੋਈ ਲੈ ਵੀ ਗਿਆ ਤਾਂ ਕੋਈ ਇਹ ਆਪਣੀ ਲਾਈਨ ਦੇ ਵਿੱਚ ਬੜੀ ਜ਼ਿੰਦਗੀ 'ਚ ਵਾਧੇ ਘਾਟੇ ਚੱਲਦੇ ਆ।
35 ਅੱਖਰ ਆ, ਚਲੋ ਹਨਾ।
35 ਅੱਖਰ ਆ, ਮੈਂ ਕਦੇ ਇਹਨੂੰ ਗਿਣਤੀ ਮਿਣਤੀ ਨਹੀਂ ਰੱਖੀ। ਮੈਂ ਕਹਿੰਦਾ ਹੁੰਦਾ ਚੱਲ ਵੀ ਉਹਨੇ ਵੀ ਦਿਮਾਗ ਹੀ ਲਾਇਆ।
ਆ ਇਹ ਵੀ ਸਹੀ ਗੱਲ ਹੈ, ਇਹ ਵੀ।
ਹਾਂ, ਤੇ ਉਹ ਕਈ ਗੱਲਾਂ ਇੱਧਰ ਉੱਧਰ ਹੋ ਜਾਂਦੀਆਂ, ਮੈਂ ਬਹੁਤਾ ਫਿਰ ਧਿਆਨ ਨਹੀਂ ਦਿੰਦਾ।
ਅੱਛਾ, ਤੁਹਾਨੂੰ ਯਾਦ ਆ ਤੁਸੀਂ ਪਹਿਲਾ ਗੀਤ ਕਿਹੜਾ ਲਿਖਿਆ ਸੀ?
ਮੈਂ ਹਾਂ ਹਾਂ ਹਾਂ,
ਜਦੋਂ, ਕਿਉਂਕਿ ਗਾਇਕੀ 'ਚ ਤਾਂ ਲੇਟ ਆਏ ਹੋ ਨਾ, ਤੁਹਾਡਾ ਲਿਖਿਆ ਪਹਿਲਾ ਗੀਤ ਜਾਂ ਕੋਈ ਯਾਦ ਆ ਵੀ ਕੀ ਲਿਖਿਆ, ਗੀਤ ਲਿਖਿਆ ਜਾਂ ਕੋਈ ਕਵਿਤਾ ਕਵਿਤਾ ਲਿਖੀ ਸੀ?
ਇੱਕ ਮੈਂ ਗੀਤ ਲਿਖਿਆ ਸੀ, ਉਹ ਮੇਰੇ ਯਾਦ ਆ, ਲਾਈਨਾਂ ਜਿਹੀਆਂ ਯਾਦ ਆ, ਉਹ ਮੇਰੇ ਸੀਗਾ।
ਹਾਂ ਹਾਂ।
ਹੋ ਚੇਤੇ ਕਰ ਕਰ ਰੋਨੇ ਆ ਤੇਰੇ ਪਿਆਰ ਚ ਗੁੰਦੇ ਵੇ, ਸੱਜਣਾ ਤੇਰੇ ਬਾਝੋਂ ਵੇ ਦਿਨ ਕੱਟ ਨਾ ਹੁੰਦੇ ਵੇ, ਸੋਹਣਿਆ ਤੇਰੇ ਬਾਝੋਂ ਵੇ ਦਿਨ ਕੱਟ ਨਾ ਹੁੰਦੇ ਵੇ।
ਹਾਂ, ਵਾਹ ਵਾਹ ਜੀ ਵਾਹ।
ਉਹ ਮੇਰੇ ਦੂਗਾ, ਇਹ ਮੇਰਾ ਪਹਿਲਾ ਗਾਣਾ ਲਿਖਿਆ ਸੀ।
ਇਹ ਜਾਣੀ ਇਹ ਪਹਿਲਾਂ ਲਿਖਿਆ ਹੋਇਆ ਸੀ? ਇਹ ਸੋਹਣਾ ਗੀਤ ਲਿਖਿਆ ਹੋਇਆ ਇਹ।
ਹਾਂ, ਇਹ ਮੈਂ ਪਹਿਲਾਂ ਲਿਖਿਆ।
ਅੱਛਾ, ਇਹ ਸਭ ਤੋਂ ਪਹਿਲਾਂ ਤੁਹਾਡਾ ਗੀਤ ਆਇਆ ਹੈ, ਕਿਹੜਾ ਕਿਹੜਾ ਗੀਤ ਆਇਆ ਸੀਗਾ?
ਉਹ ਗੀਤ ਮੇਰਾ ਆਇਆ ਸੀਗਾ, ਬੜੇ ਚਿਰਾਂ ਬਾਅਦ ਮਿਲੇ, ਕੁਝ ਪੁੱਛਿਆ ਨਾ ਗਿਆ, ਕੁਝ ਦੱਸਣਾ ਸੀ ਸੋਹਣਿਆਂ ਨੂੰ ਦੱਸਿਆ ਨਾ ਗਿਆ।
ਆਹ,
ਉਹ ਅੱਗੇ ਮੇਰੇ ਫਿਰ ਵਿਸਰ ਜਾਂਦਾ।
ਜਾਣੀ ਇਹ ਸਭ ਤੋਂ ਪਹਿਲਾਂ ਗੀਤ ਤੁਹਾਡਾ ਆਇਆ ਸੀ।
ਹਾਂ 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 ਹਾਂ। ਤੇ
ਅੱਛਾ, ਮੈਂ ਇੱਕ ਗੱਲ ਹੋਰ ਪੁੱਛਣੀ ਆ। ਮੈਂ ਤੁਹਾਡੀਆਂ ਟੇਪਾਂ ਦੇਖਦਾ ਸੀਗਾ, ਪਹਿਲੀਆਂ ਦੋ ਤਿੰਨ ਟੇਪਾਂ ਆਈਆਂ, ਉਹਨਾਂ 'ਚ ਨਾਂ ਹੋਰ ਆ, ਪਿਛਲੀਆਂ ਇੱਕ ਦੋ 'ਚ ਤੁਸੀਂ ਨਾਂ ਉਹ ਜਿਵੇਂ ਨੀ ਉਹ ਟਰੈਕਟਰ ਮੂਹਰੇ ਟਰਾਲੀ ਪਿੱਛੇ, ਕਿਤੇ ਟਰਾਲੀ ਮੂਹਰੇ ਟਰੈਕਟਰ ਪਿੱਛੇ, ਪਹਿਲਾਂ ਤਾਂ Major Sandhu ਸੀ, ਹੁਣ ਉਹ ਪਿਛਲੀਆਂ 'ਚ Sandhu Major ਕਰਦਾ, ਇਹ ਕੀ ਚੱਕਰ ਆ?
ਉਹ ਗੱਲ ਐ ਸੀਗੀ ਵੀ ਇੱਕ ਨਾ ਆਪਣਾ ਅਲੀ ਅਕਬਰ ਜੀ ਆ, ਉਹਨਾਂ ਨੇ ਮਿਊਜ਼ਿਕ ਕੀਤਾ ਸੀ ਮੇਰੇ ਖੁਸ਼ਬੂ ਟੇਪ ਦਾ, ਹਨਾ।
ਇਹ ਮਿਊਜ਼ਿਕ ਦਿੰਦੇ ਬਹੁਤ ਲੋਕ। ਅੱਛਾ,
ਤੇ ਉਹਨਾਂ ਨੇ ਮਿਊਜ਼ਿਕ ਕੀਤਾ ਸੀਗਾ ਇੱਕ ਹੋਰ Sandhu Major Sandhu ਸੀ, ਉਹਨਾਂ ਦੀ ਟੇਪ ਦਾ ਵੀ, ਇੰਗਲੈਂਡ ਚ ਆ ਉਹ, ਹਾਂ ਉਹ ਪਟਿਆਲੇ ਏਰੀਏ ਦੇ ਸੀਗੇ ਤੇ ਉਹਨਾਂ ਦਾ ਕੀਤਾ।
ਉਹ ਮੇਰਾ ਖਿਆਲ ਇੰਗਲੈਂਡ 'ਚ ਆ Major Sandhu, ਉਹਨਾਂ ਦੀ ਗੱਲ ਕਰਦੇ। ਹਾਂ, ਪਟਿਆਲੇ ਤੋਂ ਹੈ।
ਉਹ ਅਸੀਂ ਚੰਡੀਗੜ੍ਹ ਕੁਦਰਤੀ ਇਕੱਠੇ ਹੋ ਗਏ, ਮੇਰੀ ਰਿਕਾਰਡਿੰਗ ਚੱਲਦੀ ਸੀ, ਉਹਨਾਂ ਦੇ ਕੋਈ ਇੱਕ ਅੱਧੇ ਗੀਤ ਦਾ ਸੀਗਾ।
ਅੱਛਾ, ਓਕੇ,
ਉਹ ਮੈਨੂੰ ਅਲੀ ਸਾਹਿਬ ਨੇ ਮਿਲਾਏ ਤਾਂ ਬਸ ਮਿਲੇ ਤਾਂ ਹੀ 2 ਮਿੰਟ, ਤੇ ਮੇਰੇ ਸ਼ਾਇਦ ਉਹਨਾਂ ਦੇ ਨਾਂ ਯਾਦ ਹੋਵੇ, ਮੇਰੇ ਚੇਤੇ ਜਾ, ਕਿਉਂਕਿ ਮੈਨੂੰ ਚੇਂਜ ਕਰਨਾ ਪਿਆ ਉਦੋਂ ਨੂੰ ਮੇਰੀ ਟੇਪ ਦਾ ਕੰਮ ਚੱਲਦਾ ਸੀ।
ਹਾਂਜੀ, ਉਹੀ ਨਾ ਜੀ, ਕਿਉਂਕਿ ਉਹ ਫਿਰ ਪਰਪੱਕ ਸੀ, ਤੁਹਾਡੇ ਸੀਨੀਅਰ ਸੀ, ਇਹ ਲਾ ਲਓ ਚਲੋ।
ਹਾਂ ਹਾਂ, ਨਹੀਂ ਉਹ ਨਾ ਆ ਵੀ ਪਹਿਲਾਂ ਗਈ ਨਾ, ਉਹਨਾਂ ਦੀ ਟੇਪ ਮੈਥੋਂ ਪਹਿਲਾਂ ਆ ਗਈ, ਤੇ ਫਿਰ ਉਹ ਚੰਗਾ ਨਹੀਂ ਲੱਗਦਾ।
ਉਹ ਠੀਕ,
ਹੁਣ ਮਹੀਨੇ ਡੇਢ ਮਹੀਨੇ ਦਾ ਫਰਕ ਸੀ। ਉਹ ਫਿਰ ਮੈਂ ਗੱਲ ਕੀਤੀ, ਅਸੀਂ ਆਖਿਆ ਯਾਰ ਕੀ ਕਰੀਏ, ਉਹ ਮੈਨੂੰ ਕਿਤੇ ਵੀ ਨਾਮ ਬਦਲ ਦਈਏ।
ਬਿਲਕੁਲ।
ਮੈਂ ਕਿਹਾ ਯਾਰ ਵੀ ਨਾਮ ਨੂੰ ਬਦਲ ਕੇ ਤਾਂ ਫਿਰ ਯਾਰ ਜਿੰਨੇ ਕੁ ਜਾਣਦੇ ਆ ਉਹ ਵੀ ਜਾਣਗੇ ਆਪਾਂ ਤੋਂ, ਹਨਾ।
ਅੱਛਾ,
ਤੇ ਫਿਰ ਕਹਿੰਦੇ, ਮੈਂ ਕਿਹਾ ਯਾਰ ਸਰਨਾਮ ਮੂਹਰੇ ਕਰ ਦਈਏ ਆਪਾਂ, ਸਰਨੇਮ ਮੂਹਰੇ ਕਰਤਾ, ਚਲੋ Sandhu Major ਕਰਤਾ।
ਹਾਂ,
ਫਿਰ ਉਹ ਉਦੋਂ ਦਾ ਫਿਰ ਉਵੇਂ ਹੀ ਮੈਂ ਚਲਾਈ ਤੁਰੇ ਉਹਨੇ ਵੀ ਚੱਲੀ ਜਾਣ ਦੋ, ਕੋਈ ਚੱਕਰ ਨੀ ਗਾ, ਏਦਾਂ ਹੋਇਆ ਕੰਮ।
ਨਹੀਂ ਚਲੋ ਠੀਕ। ਤਾਂ ਮੈਂ ਵੀ ਆਖਿਆ ਨਾ, ਮੈਂ ਤੁਹਾਡੀਆਂ ਟੇਪਾਂ ਦੇਖਦਾ ਸੀ, ਮੈਂ ਕਿਹਾ ਵੀ ਚੱਲ ਮੈਂ ਜਦੋਂ ਗੱਲਬਾਤ ਕਰੀ ਨਾ ਉਦੋਂ ਪੁੱਛ ਇਹ ਕੀ ਚੱਕਰ ਹੈ।
ਨਹੀਂ ਆ ਗੱਲ ਸੀ, ਕੋਈ ਏਡਾ ਨਹੀਂ ਸੀ ਉਹ।
ਹਾਂਜੀ, ਹੋਰ ਕੋਈ ਤੁਹਾਨੂੰ ਜਦੋਂ ਤੁਸੀਂ ਵਿਹਲੇ ਟਾਈਮ ਕਿਸੇ ਨੂੰ ਕਿਹੜਾ ਗਾਇਕ ਸੁਣਦੇ ਹੋ? ਕਈ ਦਾ ਹੁੰਦਾ ਨਾ ਵੀ ਬੰਦਾ ਐ ਨਹੀਂ ਵੀ ਆਪਦੇ ਗੀਤ ਹੀ ਬੰਦਾ ਤਾਂ ਸੁਣਦਾ ਬਹੁਤ ਘੱਟ ਹੋਣਾ, ਬੰਦਾ ਅੱਕ ਜਾਂਦਾ ਗਾ ਗਾ ਕੇ ਨਾ ਅਸਲਾਂ 'ਚ ਹੀ। ਤਾਂ ਕਿਹੜੇ ਗਾਇਕ ਤੁਹਾਨੂੰ ਪੁਰਾਣਿਆਂ ਚੋਂ ਜੇ ਮੈਂ ਗੱਲ ਕਰਾਂ, ਕਿਹੜੇ ਵਾ?
Grewal ਸਾਹਿਬ, ਉਹ ਪਤਾ ਕੀ ਗੱਲ ਆ ਵੀ ਮੈਂ ਕਈ ਵਾਰ ਨਾ ਜਿਹੜੇ ਮਤਲਬ ਵੱਡੇ ਲੋਕਾਂ ਦੀ ਸੰਗਤ ਕਰਨ ਨੂੰ ਮਿਲ ਜਾਂਦੀ ਹੈ, ਉਦੋਂ ਬਾਹਲੀ ਮੱਤ ਮੁੱਤ ਨਹੀਂ ਹੁੰਦੀ ਸੀ ਜਦੋਂ ਸ਼ੁਰੂ ਕੀਤਾ ਦੌਰ।
ਹਾਂ, ਹੂੰ, ਨਹੀਂ ਸਰ,
ਉਹ ਬਸ ਸੰਗਤ ਤੋਂ ਸਿੱਖਿਓ, ਕਹਿੰਦਾ ਵੀ ਪੁੱਤ ਪਹਿਲਾਂ ਸਰੋਤੇ ਬਣੋ, ਤੁਹਾਡੇ ਕੰਨ ਰਸ ਹੋਣ, ਜਦੋਂ ਤੁਸੀਂ ਸਰੋਤੇ ਬਣ ਜਾਂਦੇ ਹੋ ਉਦੋਂ ਬਾਅਦ ਗਾਉਣਾ ਸੌਖਾ, ਤੁਸੀਂ ਗਾਇਕ ਨਹੀਂ ਬਣ ਸਕਦੇ ਜਿੰਨਾ ਚਿਰ ਸਰੋਤੇ ਨਹੀਂ ਗੇ।
ਹੂੰ ਹੂੰ। ਨਹੀਂ, ਮੈਂ ਉਹੀ ਕਹਿੰਦਾ ਸੀ।
ਮੈਂ ਉਹੀ ਗੱਲ ਕਰਦਾ ਵੀ ਉਹ ਜਦੋਂ ਉਹ ਜ਼ਿਹਨ 'ਚ ਗੱਲ ਪੈ ਗਈ, ਫਿਰ ਉਹ ਜਦੋਂ ਸੁਰੀਲੇ ਬੰਦੇ ਨੂੰ ਸੁਣੀਦਾ, ਫਿਰ ਉਹ ਫਿਰ ਤਕਰੀਬਨ ਪੁਰਾਣੇ ਤਾਂ ਸਾਰੇ ਹੀ ਸੁਣੇ ਆ।
ਹਾਂ, ਹੂੰ, ਅੱਛਾ।
ਸਾਰਿਆਂ ਨੂੰ ਸੁਣਦਾ ਮੈਂ, ਅੱਜ ਵੀ ਸੁਣਦਾ। ਫਿਰ ਕਈ ਵਾਰ ਕੋਈ ਗੁੰਮਨਾਮੀ ਬੰਦਾ ਵੀ ਆ ਜਾਂਦਾ ਵਾ, ਉਹ ਸੋਸ਼ਲ ਮੀਡੀਆ ਵਾ ਉੱਪਰ ਆਉਂਦਾ ਨਾ, ਉਹ ਆਵਾਜ਼ ਵਧੀਆ, ਕਈਆਂ ਬੰਦਿਆਂ ਨੇ ਗਾਇਆ ਬਾ ਕਮਾਲ ਹੁੰਦਾ ਵਾ, ਤੇ ਉਹ ਕਹੀਦਾ ਯਾਰ ਵੀ ਨਹੀਂ, ਹਜੇ ਤਾਂ ਤੂੰ ਕੁਛ ਵੀ ਨਹੀਂ ਸੁਣਿਆ, ਆ ਵੀ ਪਿਆ ਵਾ ਇੱਥੇ, ਹਨਾ।
ਜਿਹਦੀ ਜਿਹਦੀ ਆਵਾਜ਼ ਵਧੀਆ।
ਤੇ ਉਹ ਜਿਹੜੇ ਸੁਰੀਲੇ ਬੰਦੇ ਆ, ਉਹ ਤਕਰੀਬਨ ਮੈਂ ਸਾਰਿਆਂ ਨੂੰ, ਸਾਰਿਆਂ ਤੇ ਪ੍ਰਭਾਵਿਤ ਆ।
ਕੋਈ ਗੀਤ ਜਿਹੜਾ ਤੁਹਾਨੂੰ ਕਈ ਵਾਰ ਤੁਸੀਂ ਅਕਸਰ ਹੀ ਗੁਣਗੁਣਾ, ਚਾਹੇ ਤੁਹਾਡਾ ਆਪਦਾ ਲਿਖਿਆ ਜਾਂ ਕਿਸੇ ਦਾ ਲਿਖਿਆ ਕੋਈ ਵੀ ਗਾਇਆ ਹੋਵੇ, ਉਹਦੇ ਵੀ ਦੋ ਬੋਲ ਸਾਂਝੇ ਕਰੋ, ਚਾਹੇ ਬੋਲ ਕੇ ਦੱਸੋ ਕਿਹੜੇ ਗੀਤ ਆ ਜਿਹੜਾ ਤੁਹਾਨੂੰ ਕਈ ਵਾਰ ਨਾ ਉਹ ਵਧੀਆ ਜਿਹਾ ਲੱਗਦਾ ਹੁੰਦਾ, ਬੰਦਾ ਵਿਹਲੇ ਟਾਈਮ ਗੁਣਗੁਣਾ ਲੈਂਦਾ।
ਹਾਂ, ਉਹ ਕਈ ਵਾਰ ਬੰਦਾ ਉਹ ਨੇੜੇ ਹੁੰਦਾ ਕਿਸੇ ਚੀਜ਼ ਦੇ, ਹਨਾ, ਤੇ ਉਹ ਬੰਦਾ ਕਿਤੇ ਨਾ ਕਿਤੇ ਕਰ ਲੈਂਦਾ।
ਹਾਂ ਹਾਂ, ਤੁਹਾਡਾ ਕੋਈ ਗੀਤ?
ਮੈਂ ਜ਼ਿਆਦਾਤਰ ਬਾਹਰੀ ਗੀਤ ਨਹੀਂ ਗਾਏ, ਸ਼ੁਰੂ ਦੇ ਵਿੱਚ ਮੈਂ ਗਾਉਂਦਾ ਰਿਹਾ, ਜਿਵੇਂ ਦਗਾਣੇ ਦਗੂਣੇ ਸਾਰੇ, ਜਿਵੇਂ ਸਦੀਕ ਸਾਹਿਬ ਦੇ, ਰਮਲਾ ਜੀ ਦੇ, ਸਰਦੂਲ ਸਾਹਿਬ ਦੇ, ਉਹ ਮੈਂ ਦਗਾਣੇ ਗਾਉਂਦਾ ਰਿਹਾ ਸਟੇਜਾਂ ਤੇ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਤਕਰੀਬਨ ਮੇਰੇ ਕੋਲ ਉਹ ਆਪ ਲਿਖਦਾ ਸੀ ਕਰਕੇ ਆਪਦਾ ਮੈਟਰ ਵੀ ਹੁੰਦਾ ਸੀਗਾ, ਤੇ ਉਹਦਾ ਕਰਕੇ ਮੈਂ ਇੱਕ ਲੋਕ ਗਾਥਾ ਤੂਫਾਨ ਸਾਹਿਬ ਦਾ, ਮੁਖਤਿਆਰ ਸਿੰਘ ਤੂਫਾਨ ਬੀਲਾ ਸਾਹਿਬ ਦਾ ਲਿਖਿਆ ਹੋਇਆ, ਉਹ ਮੈਂ ਗਾਉਣਾ ਹੁੰਦਾ।
ਓਕੇ। ਹਾਂਜੀ ਹਾਂਜੀ, ਉਹਦੇ ਵੀ ਦੋ ਬੋਲ ਹੋਏ।
ਹੋ ਪਰਖੇ ਬਿਨਾਂ ਕਿਸੇ ਦੇ ਨਾਲ ਦੋਸਤੀ ਪਾਈਏ ਨਾ, ਆ ਪੱਗ ਦੀ ਲਾਜ ਨਿਭਾਈਏ ਜੇਕਰ ਹਾਮੀ ਭਰੀਏ, ਉਮਰਾਂ ਤੀਕਰ ਨਾ ਕਿਤੇ ਧਿਜੀਏ ਆਪਣੇ ਵੈਰੀ ਤੇ, ਉਹ ਪਰ ਜਿਸ ਭਾਂਡੇ ਖਾਈਏ ਛੇਕ ਨਾ ਉਸ ਵਿੱਚ ਕਰੀਏ, ਪਰ ਜਿਸ ਭਾਂਡੇ ਖਾਈਏ ਛੇਕ ਨਾ ਉਸ ਵਿੱਚ ਕਰੀਏ।
ਵਾਹ ਜੀ ਵਾਹ, ਬਹੁਤ ਸੋਹਣਾ।
ਇਹ ਮੈਨੂੰ ਬਹੁਤ ਪਿਆਰਾ ਲੱਗਦਾ ਤੇ ਮੈਂ ਸਟੇਜ ਤੇ ਗਾਉਣਾ ਹੁੰਦਾ ਇਹਨੂੰ ਮੈਂ।
ਨਹੀਂ ਚਲੋ ਬਹੁਤ ਵਧੀਆ। ਸੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਕਰਕੇ ਤੁਹਾਡੇ ਕਿੱਤੇ ਬਾਰੇ, ਕਿਉਂਕਿ ਤੁਸੀਂ ਦੋ ਤਿੰਨ ਕਿੱਤਿਆਂ 'ਚ ਮਾਹਰ ਹੋ ਜਿਵੇਂ ਮੈਂ ਦੱਸਿਆ, ਤੇ ਤੁਸੀਂ ਸਮਾਂ ਕੱਢਿਆ ਬਹੁਤ।
ਬਸ ਇਹ ਸਭ।
ਕਈ ਵਾਰ ਕੋਈ ਮਨ 'ਚ ਖਿਆਲ ਹੁੰਦਾ, ਕਈ ਵਾਰ ਕੋਈ ਗੱਲ ਸਾਡੀ ਪੁੱਛਣ ਨੂੰ ਰਹਿ ਜਾਂਦੀ ਹੈ ਤੇ ਤੁਸੀਂ ਉਹ ਦੱਸਣਾ ਚਾਹੁੰਦੇ ਹੁੰਦੇ, ਕੋਈ ਇਹੋ ਜਿਹਾ ਮਨ 'ਚ ਖਿਆਲ ਹੈ ਤਾਂ ਉਹ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਸਕਦੇ ਹੋ।
Grewal ਸਾਹਿਬ, ਰਹਿ ਤਾਂ ਹੁਣ ਮੇਰਾ ਖਿਆਲ ਆ ਵੀ ਇਹ ਚੱਲੀ ਜਾਂਦਾ ਜੀ, ਰੋਜ਼ ਨਵਾਂ ਹਨਾ ਗੱਲ ਉਪਜਦੀ ਆ।
ਹਾਂਜੀ, ਬਿਲਕੁਲ
ਤੇ ਇਹ ਤਾਂ ਹੁਣ ਆਪਾਂ ਸਰੋਤਿਆਂ ਨੂੰ ਜ਼ਰੂਰ ਕਹੀਏ ਵੀ ਤੁਹਾਨੂੰ ਕੋਈ ਗੱਲ ਲੱਗਦੀ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ ਹਨਾ, ਤੇ ਕੋਈ ਸਾਡੀ ਕਮੀ ਆ ਉਹਨੂੰ ਲੱਭ ਕੇ ਜ਼ਰੂਰ ਦੱਸਿਓ ਹਨਾ।
ਬਿਲਕੁਲ। ਹਾਂ, ਨਹੀਂ ਕਿਉਂਕਿ ਅਜੇ ਸੁਣਨ ਵਾਲੇ ਹੀ ਆ ਨਾ ਜਿਹੜੇ ਤੁਹਾਡੀਆਂ ਕਮੀਆਂ ਦੱਸਦੇ ਆ ਤੇ ਉਹ ਤੁਸੀਂ ਸੁਣਦੇ ਹੋ ਤੇ ਸੁਧਾਰ ਕੇ ਫਿਰ ਅੱਗੇ ਹੋਰ ਵਧੀਆ ਚੀਜ਼ ਲੈ ਕੇ ਲੋਕਾਂ ਦੇ ਸਾਹਮਣੇ ਆਉਂਦੇ ਹੋ।
ਤੇ ਹਾਂ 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 ਹਾਂ, ਕਿਉਂਕਿ ਹਾਂ ਹਾਂ ਸਾਡੀ ਕਿਤਾਬ ਤਾਂ ਸਰੋਤੇ ਹੀ ਆ, ਤੇ ਆਪਾਂ ਸਰੋਤੇ ਸਾਨੂੰ ਸ਼ਿੰਗਾਰ ਦੇ ਸਰੋਤੇ ਆ।
ਹਾਂ ਬਿਲਕੁਲ ਬਿਲਕੁਲ।
ਜਦੋਂ ਉਹਨਾਂ ਨੂੰ ਅਸੀਂ ਕਿਸੇ ਵੀ ਕਿੱਤੇ 'ਚ ਆ ਤੁਸੀਂ, ਉਹ ਕਿਹੜੇ ਫੀਲਡ ਦੇ ਵਿੱਚ ਆ, ਜਦੋਂ ਅਸੀਂ ਉਹਨਾਂ ਤੋਂ ਸੁਣਦੇ ਆ ਨਾ, ਫੇਰ ਹੀ ਅਸੀਂ ਥੋੜੇ ਆਪਣੇ ਆਪ ਨੂੰ ਸੰਭਾਲ ਲੈਂਦੇ ਹਾਂ।
ਹਾਂ ਹਾਂ, ਬਿਲਕੁਲ।
ਹਾਂ,
ਸੋ ਤੁਸੀਂ ਸਮਾਂ ਕੱਢਿਆ, ਮਿਲੇ, ਗੱਲਾਂ ਬਾਤਾਂ ਹੋਈਆਂ, ਤੁਹਾਡਾ ਕੰਮ ਵੀ ਛਡਾਇਆ, ਤੁਸੀਂ ਖੇਤ ਗੇੜਾ ਮਾਰਨ ਆਏ ਸੀ। ਸੋ ਮਿਹਰਬਾਨੀ, ਮਿਹਰਬਾਨੀ, thank you very much.
ਕੰਮ ਤਾਂ ਹੁਣ ਗੇੜਾ ਹੀ ਸੀਗਾ। Thank you Grewal ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
Okay, ਮਿਹਰਬਾਨੀ। ਬਿਲਕੁਲ,
Thank you ਜੀ, ਮਿਹਰਬਾਨੀ।
ਮਿਹਰਬਾਨੀ, ਮਿਹਰਬਾਨੀ।